ਰਾਗ ਗਉੜੀ ਪੂਰਬੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਬਹੂ ਨਾ ਮਨਹੁ ਵਿਸਾਰੇ।
ਗੌੜੀ ਦੇ ਪੈਰ 'ਚ, ਗੌੜੀ ਦੇ ਪੈਰ 'ਚ ਇੱਕ ਹੈ, ਸੁੱਧ ਗੌੜੀ ਤੇ ਪੂਰਬੀ ਦੋਵੇਂ ਰਲਾ ਕੇ ਲਿਖਦੇ ਹੈਗੇ।
ਠੀਕ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਬਹੂ ਨਾ ਮਨਹੁ ਵਿਸਾਰੇ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਮਹਾਰਾਜ ਸਾਹਿਬ ਸਿੱਖਿਆ ਦਿੰਦੇ ਨੇ, ਹੇ ਜੀਵ,
ਹਰ ਹਰ ਕਬਹੂ ਨਾ ਮਨਹੁ ਵਿਸਾਰੇ।
ਹਰ ਹਰ ਪਰਮੇਸ਼ਰ ਨੂੰ ਮਨ ਚੋਂ ਕਦੇ ਵੀ ਭੁਲਾਉਣਾ ਨਾ ਕਰੀਏ।
ਈਹਾ ਊਹਾ ਸਰਬ ਸੁਖ ਦਾਤਾ।
ਇਸ ਲੋਕ 'ਚ ਵੀ ਪਰਲੋਕ 'ਚ ਵੀ ਸਾਰੇ ਸੁੱਖਾਂ ਦੇ ਦੇਣ ਵਾਲਾ ਹੈ।
ਸਗਲ ਘਟਾਂ ਪ੍ਰਤਪਾਰੇ।
ਸਾਰਿਆਂ ਘਟਾਂ ਅੰਤঃਕਰਨਾਂ ਦੇ ਅੰਦਰ ਸਾਰਿਆਂ ਸਰੀਰਾਂ ਦੇ ਤਾਈਂ ਦੇ ਪ੍ਰਤੀ ਤਾਈਂ ਪਾਲਣਾ ਕਰਨ ਵਾਲਾ ਹੈ।
ਰਹਾਉ ਮਹਾ ਕਸ਼ਟ ਕਾਟੈ ਖਿਨ ਭੀਤਰ।
ਦੇਖੋ, ਮਹਾ ਕਸ਼ਟ ਮਾਤਾ ਦੇ ਗਰਭ ਵਿੱਚ ਪੁੱਠੇ ਲੌਂਗਦੇ ਸੀ 9 ਮਹੀਨੇ, ਉਸ ਦੁੱਖ ਤੋਂ ਇੱਕ ਛਿੰਦੇ ਵਿੱਚ ਹੀ ਮਹਾਰਾਜ ਕੱਟ ਦਿੱਤੇ, ਜਨਮ ਦੇਤਾ, ਸੰਸਾਰ ਦਿਖਾਤਾ।
ਰਸਨਾ ਨਾਮ ਚਿਤਾਰੇ।
ਉਹਦੇ ਨਾਮ ਨੂੰ ਰਸਨਾ ਕਰਕੇ ਚਿਤਾਰਨਾ ਕਰੋ। ਇਸ ਤਰ੍ਹਾਂ ਬੜੇ ਬੜੇ ਕਸ਼ਟ ਮਾਇਆ ਦੇ, ਅਗਿਆਨ ਦੇ ਕਸ਼ਟ ਖਿੰਚ ਕੱਟ ਦੇਵੇਗਾ ਜੇ ਰਸਨਾ ਕਰਕੇ ਪ੍ਰੀਤ ਰੂਪੀ ਰਸਨਾ ਨਾਲ ਨਾਮ ਨੂੰ ਉਚਾਰਨ ਕਰੋਗੇ।
ਸੀਤਲ ਸ਼ਾਂਤ ਸੂਖ ਹਰ ਸਰਣੀ।
ਮਹਾਰਾਜ ਸਾਹਿਬ ਦੇ ਸੀਤਲ ਰੂਪ ਜੋ ਪਰਮੇਸ਼ਰ ਆਪ ਹੈ, ਉਹਦੇ ਸ਼ਰਨ ਪੈਣੇ ਕਰਕੇ ਸ਼ਾਂਤੀ ਤੇ ਸੁੱਖ ਪ੍ਰਾਪਤ ਹੁੰਦਾ ਹੈ। ਇਸ ਲੋਕ 'ਚ ਵੀ ਸੀਤਲਤਾ, ਪਰਲੋਕ 'ਚ ਵੀ ਸ਼ਾਂਤੀ, ਸਰੀਰ 'ਚ ਵੀ ਸੀਤਲਤਾ, ਮਨ 'ਚ ਵੀ ਸ਼ਾਂਤੀ ਹਰੀ ਦੀ ਸ਼ਰਨ ਕਰਕੇ ਹੁੰਦੀ ਹੈ। ਸੀਤਲ ਸ਼ਾਂਤ
ਸੀਤਲ ਸ਼ਾਂਤ ਸੂਖ ਹਰ ਸਰਣੀ।
ਸੁੱਖ ਵੀ ਹਰੀ ਦੀ ਸ਼ਰਨ ਵਿੱਚ ਹੈ।
ਜਲਤੀ ਅਗਨ ਨਿਵਾਰੇ।
ਜਿਹੜੀ ਜਲ ਰਹੀ ਹੈ ਤ੍ਰਿਸ਼ਨਾ ਦੀ ਅੱਗ, ਕਾਲ ਦੀ ਅੱਗ, ਕ੍ਰੋਧ ਦੀ ਅੱਗ, ਈਰਖਾ ਦੀ ਅੱਗ, ਸਾਰੀ ਮਹਾਰਾਜ ਸਾਹਿਬ ਮੇਟ ਦੂੰਗੇ, ਜਿਵੇਂ ਗਰਭ ਦੀ ਅੱਗ ਨੂੰ ਨਿਵੇੜ ਕਰਕੇ ਜਨਮ ਦਿੱਤਾ ਹੈ।
ਗਰਭ ਕੁੰਡ ਨਰਕ ਤੇ ਰਾਖੈ।
ਦੇਖ ਤੈਨੂੰ ਗਰਭ ਦੇ ਕੁੰਡ ਵਿੱਚੋਂ ਰੱਖਿਆ ਕੀਤੀ, ਕਿਵੇਂ ਨਰਕ ਚੋਂ ਪਰਮੇਸ਼ਰ ਰੱਖਣ ਵਾਲਾ ਹੈ।
ਭਵ ਜਲ ਪਾਰ
ਗਰਭ ਰੂਪੀ ਕੁੰਡ ਜਿਹੜਾ ਨਰਕ ਦਾ ਕੁੰਡ ਹੈ, ਉਹ ਤੋਂ ਤੈਨੂੰ ਰੱਖਿਆ ਹੈ।
ਭਵ ਜਲ ਪਾਰ ਉਤਾਰੇ।
ਇਵੇਂ ਭਾਈ ਸੰਸਾਰ ਸਮੁੰਦਰ ਤੋਂ ਮਹਾਰਾਜ ਪਾਰ ਉਤਾਰੇਗਾ, ਉਹਦੀ ਸ਼ਰਨ ਲੈ।
ਚਰਨ ਕਮਲ ਆਰਾਧਤ ਮਨ ਮਹਿ।
ਜਿਹੜੇ ਮਨ ਵਿੱਚ ਮਹਾਰਾਜ ਦੇ ਚਰਨਾਂ ਕਮਲਾਂ ਨੂੰ ਅਰਾਧਦੇ ਆ, ਭਾਵਨਾ ਨਾਲ ਚੇਤੇ ਕਰਦੇ ਆ, ਮਹਾਰਾਜ ਨੂੰ ਚਿੱਤ ਚਰਨ ਨਾਮ ਸਮਝਦੇ ਹਨ।
ਜਮ ਕੀ ਤਰਾਸ ਬਿਦਾਰੇ।
ਉਹਨਾਂ ਤੋਂ ਜਮਾਂ ਦਾ ਡਰ ਵੀ ਸੱਚੇ ਪਾਤਸ਼ਾਹ ਬਦਾਰੇ ਕੱਟ ਦਿੰਦੇ, ਮੇਟ ਦਿੰਦੇ ਹਨ।
ਪੂਰਨ ਪਾਰ ਬ੍ਰਹਮ ਪਰਮੇਸ਼ਰ।
ਉਹ ਬਦਾਰੇ ਹੁਸ਼ਿਆਰ ਹੋ ਕੇ ਜਮਾਂ ਦਾ ਡਰ ਵੀ ਮੇਟ ਦਿੰਦੇ ਹਨ।
ਪੂਰਨ ਪਾਰ ਬ੍ਰਹਮ ਪਰਮੇਸ਼ਰ।
ਉਹ ਪੂਰਨ ਸਾਰਿਆਂ ਦੇ ਸਦ ਹੀ ਸਦ ਪੇਟ ਕੋ ਪੋਖਣ ਹਾਰਾ ਹੈ। ਪਾਰਬ੍ਰਹਮ ਪਰਮੇਸ਼ਰ ਪਰਮ ਸਰਜ ਭੂਤੀ ਵਾਲਾ ਹੈ। ਉਹ
ਉੱਚਾ ਅਗਮ ਅਪਾਰੇ।
ਉੱਚਾ ਹੈ, ਤਿੰਨਾਂ ਗੁਣਾਂ ਤੋਂ ਅਤੀਤ ਹੈ, ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੈ।
ਗੁਣ ਗਾਵਤ ਧਿਆਵਤ ਸੁਖ ਸਾਗਰ,
ਜਿਹੜੇ ਗੁਣਾਂ ਨੂੰ ਗਾਉਂਦੇ Kirtan ਚ ਪਾ ਕੇ ਧਿਆਉਂਦੇ ਆ ਮਨ ਨਾਲ ਸੁੱਖਾਂ ਦੇ ਸਮੁੰਦਰ ਨੂੰ,
ਜੂਏ ਜਨਮ ਨਾ ਹਾਰੇ।
ਉਹ ਭਾਈ ਆ ਜਿਹੜੇ ਵਿਸ਼ਿਆਂ ਨਾਲ ਅੱਖਾਂ ਨਾਲ ਵੇਖਣਾ, ਪਦਾਰਥਾਂ ਦਾ ਕੰਨਾਂ ਨਾਲ ਸੁਣਨਾ, ਇਹ ਵਿਸ਼ੇ ਰੂਪੀ ਜੂਏ ਹੈ। ਇਹਨਾਂ ਚ ਆਪਦੇ ਜਨਮ ਨੂੰ ਹਾਰਦਾ ਨਹੀਂ ਉਹ ਪੁਰਖ।
ਕਾਮ ਕ੍ਰੋਧ ਲੋਭ ਮੋਹ ਮਨ ਲੀਨੋ,
ਇਹ ਜੀਆਂ ਦਾ ਮਨ ਕਿਸੇ ਦਾ ਕਾਮ ਨੇ ਆਪਦੇ ਵੱਸ ਕਰ ਲਿਆ ਹੈ। ਕਾਮੀ ਹੋ ਕੇ ਰੋਂਦਾ ਫਿਰਦਾ, ਕੋਈ ਕ੍ਰੋਧ ਦਾ ਮਾਰਿਆ ਰੋਂਦਾ ਫਿਰਦਾ, ਕੋਈ ਲੋਭ ਦਾ ਮਾਰਿਆ ਨੱਚਦਾ ਫਿਰਦਾ, ਕੋਈ ਮੋਹ ਦਾ ਮਾਰਿਆ ਬਿਰਲਾਪ ਕਰਦਾ ਫਿਰਦਾ। ਇਉਂ ਮਨ ਇਹਨਾਂ ਵਿਕਾਰਾਂ ਨਾਲ ਵਿੱਚ ਲੀਨ ਕਰ ਲਿਆ, ਵਸ ਕਰ ਲਿਆ ਹੈ।
ਨਿਰਗੁਣ ਕੇ ਦਾਤਾਰੇ।
ਇਹ ਮਹਾਰਾਜ ਅਸੀਂ ਨਿਰਗੁਣ, ਸਾਡੇ 'ਚ ਕੋਈ ਗੁਣ ਨਹੀਂ। ਕਾਮ ਦੇ ਮੇਟਣ ਵਾਸਤੇ ਵਸਤੂ ਵਿਚਾਰ ਨਹੀਂ, ਕ੍ਰੋਧ ਮੇਟਣ ਵਾਸਤੇ ਸਾਡੇ ਕੋਲ ਸ਼ਾਂਤੀ ਨਹੀਂ ਹੈ, ਲੋਭ ਮੇਟਣ ਵਾਸਤੇ ਸੰਤੋਖ ਨਹੀਂ, ਮੋਹ ਮੇਟਣ ਵਾਸਤੇ ਵਿਵੇਕ ਨਹੀਂ। ਇਹਨਾਂ ਨੂੰ ਮਰ ਮਾਰਾ ਸਾਡਾ ਵਸ ਕਰ ਲਿਆ ਹੈ। ਤੁਸੀਂ ਮਹਾਰਾਜ ਸਾਡੇ ਨਿਰਗੁਣਾਂ ਦੇ ਦਾਤੇ ਹੋ ਆਪ।
ਕਰ ਕਿਰਪਾ ਆਪਣੋ ਨਾਮ ਦੀਜੈ,
ਕਿਰਪਾ ਕਰੋ ਇਹਨਾਂ ਸਾਰਿਆਂ ਦੇ ਮੇਟਣ ਵਾਸਤੇ ਕੋਈ ਅਤਰਫੀ ਨਾਮ ਹੈ ਆਪ ਕਾ, ਕਿਰਪਾ ਕਰਕੇ ਸਾਨੂੰ ਆਪ ਦਾ ਨਾਮ ਬਖਸ਼ ਦਿਓ।
ਨਾਨਕ ਸਦ ਬਲਿਹਾਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਆਪ ਤੋਂ ਬਲਿਹਾਰ ਜਾਈਏ, ਸਦਾ ਸਦਾ ਬਲਿਹਾਰ ਜਾਈਏ ਅੰਤਰਜਾਮੀ, ਆਪਦੇ ਅੰਮ੍ਰਿਤ ਨਾਮ ਦੀ ਬਖਸ਼ੀਸ਼ ਸਾਡੇ ਤੇ ਕਰੋ ਆਪ।
ਕਾਮ ਕ੍ਰੋਧ ਲੋਭ ਮੋਹ ਮਨ ਲੀਨੋ, ਨਿਰਗੁਣ ਕੇ ਦਾਤਾਰੇ। ਕਰ ਕਿਰਪਾ ਆਪਣੋ ਨਾਮ ਦੀਜੈ, ਨਾਨਕ ਸਦ ਬਲਿਹਾਰੇ।
ਨਾਨਕ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ। ਰਾਗ ਗਉੜੀ ਮਹੱਲਾ ਪੰਜਵਾ।
ਚੇਤੀ
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਨਾਹੀ ਰੇ ਹਰ ਭਗਤ ਬਿਨਾ।
ਸਾਹਿਬ ਜੀ ਦੇ ਪਾਸ ਕੀਤੀ ਕਿ ਮਹਾਰਾਜ ਬਹੁਤ ਸਾਰੇ ਯਤਨ ਕੀਤੇ ਆ, ਸੁਖ ਦੀ ਪ੍ਰਾਪਤੀ ਨਹੀਂ ਹੁੰਦੀ। ਰਾਜ ਪਾ ਕੇ ਵੀ ਸੁਖ ਦੀ ਪ੍ਰਾਪਤੀ ਨਹੀਂ, ਦੌਲਤ ਇਕੱਠੀ ਕਰਕੇ ਵੀ ਸੁਖ ਦੀ ਪ੍ਰਾਪਤੀ ਨਹੀਂ, ਪਰਿਵਾਰ ਕਰਕੇ ਵੀ ਸੁਖ ਦੀ ਪ੍ਰਾਪਤੀ ਨਹੀਂ। ਸੁਖ ਕਿਸ ਪ੍ਰਕਾਰ ਹੋ ਸਕਦਾ ਹੈ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਨੇ ਪਵਿੱਤਰ ਸ੍ਰੀ ਮੁਖਵਾਕ ਉਚਾਰਨ ਕੀਤੇ ਹਨ। ਆਪ ਰਾਗ ਗਉੜੀ ਦੇ ਅੰਦਰ ਚੇਤੀ ਜਾਤੀ ਹੈ ਗਉੜੀ ਦੀ, ਜਿਵੇਂ ਗੁਆਰੇ ਦੀ ਹੈ, ਪੂਰਬੀ ਹੈ, ਬਰਾਗਣ ਹੈ, ਇਵੇਂ ਚੇਤੀ ਵੀ ਜਾਤੀ ਹੈ ਗਉੜੀ ਦੀ। ਇਸ ਪ੍ਰਕਾਰ 13 ਪ੍ਰਕਾਰ ਦੀ ਗਉੜੀ ਮਹਾਰਾਜ ਸਾਹਿਬ ਜੀ ਨੇ ਭਗਤ ਕਬੀਰ ਜੀ ਦੇ ਫਰਮਾਨ 13 ਸਿਰੇ ਉੱਪਰ ਤੱਕ ਮਹਾਰਾਜ ਸਾਹਿਬ 13 ਪ੍ਰਕਾਰ ਦੀ ਜਾਤੀ ਗਉੜੀ ਦੀ ਕਥਨ ਕੀਤੀ ਹੈ। ਸੋ ਉਸ ਪ੍ਰਕਾਰ ਦੀ 9 ਪ੍ਰਕਾਰ ਦੀ ਲੋਕ ਕਹਿੰਦੇ ਹਨ, ਪਰ ਲਿਖੇ ਹੋਏ 13 ਪ੍ਰਕਾਰ ਦੀ ਗਉੜੀ ਹੈ, 13 ਉੱਥੇ ਅੰਗ ਹੋਣੇ ਕਰਕੇ।
ਗਉੜੀ 13ਵੀਂ ਹੈ, ਜਿੱਥੇ ਫਰਮਾਨ ਤੇਰਾ ਸਿਰੇ ਉੱਪਰ ਫਿਰ ਨਾ ਬਿਪਲ ਵਾਸਰ ਕੇਤੇ ਹੈ, ਪਹਿਲੇ ਉੱਥੇ 12ਵੀਂ ਗਉੜੀ ਹੈ, ਇਹ ਫਰਮਾਨ ਤੇਰਾ ਸਿਰੇ ਉੱਪਰ 13ਵੀਂ ਗਉੜੀ ਉਚਾਰਨ ਕੀਤੀ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਇੱਥੇ ਗਉੜੀ ਚੇਤੀ ਉਚਾਰਦੇ ਹੋਏ ਰਾਗ ਗਉੜੀ 'ਚ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਨੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ, ਸਤਿਗੁਰੂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਦਿ ਵਿੱਚ ਮਹਾ ਮੰਤਰ ਚੋਂ ਬੀਜ ਮੰਤਰ ਰੂਪ ਕਰਕੇ ਮੰਗਲ ਉਚਾਰਨ ਕਰਕੇ ਸਤਿਗੁਰੂ ਬਾਣੀ ਦਾ ਆਰੰਭ ਕਰਦੇ ਹਨ।
ਸੁਖ ਨਾਹੀ ਰੇ ਹਰ ਭਗਤ ਬਿਨਾ।
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਨੇ, ਹੇ ਭਾਈ, ਹਰੀ ਜੋ ਅਕਾਲ ਪੁਰਖ ਵਾਹਿਗੁਰੂ ਹੈ, ਹਰੀ ਹਰਤੀ ਪਾਪਾਨੀ ਦੁਸ਼ਟ ਚਿਤ ਰਤੀ ਸਮਰਤਾ, ਜਿਹੜਾ ਦੁਸ਼ਟ ਚਿੱਤ ਨਾਲ ਵੀ ਸਿਮਰਿਆ ਪਾਪਾਂ ਨੂੰ ਹਰਨ ਵਾਲਾ ਹੈ, ਜਿਹੜਾ ਭਾਵਨਾ ਨਾਲ ਸਿਮਰੇ ਉਹਦੇ ਕਿਉਂ ਨਾ ਪਾਪ ਨਾਸ ਹੋਣਗੇ। ਐਸਾ ਜੋ ਪਰਮੇਸ਼ਰ ਹਰੀ ਹੈ, ਉਸ ਦੀ ਜੋ ਭਗਤੀ ਹੈ, ਸਰਵਣ ਕਰਨਾ, Simran ਕਰਨਾ, Kirtan ਕਰਨਾ, ਇਸ ਪ੍ਰਕਾਰ ਦੀ ਹਰੀ ਦੀ ਭਗਤੀ ਤੋਂ ਬਗੈਰ ਕਿਸੇ ਨੂੰ ਸੁਖ ਨਹੀਂ ਹੈ ਭਾਈ ਪ੍ਰਾਪਤ ਹੋ ਸਕਦਾ ਹੈ।
ਜੀਤ ਜਨਮ ਇਹੋ ਰਤਨ ਅਮੋਲਕ।
ਇਹ ਤੁਹਾਡੇ ਤਾਈਂ ਜਿਹੜਾ ਜਨਮ ਮਨੁੱਖਾ ਜਨਮ ਮਿਲਿਆ ਹੈ, ਇਹ ਅਮੋਲਕ ਹੈ, ਕਿਤੋਂ ਮੁੱਲ ਨਹੀਂ ਪ੍ਰਾਪਤ ਹੁੰਦਾ ਮਨੁੱਖਾ ਜਨਮ। ਅਨੰਤ ਜਨਮ ਭਰਮਦਿਆਂ ਭਰਮਦਿਆਂ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ ਹੈ, ਕਿਸੇ ਜਪ ਤਪ ਦੇ ਵੱਟੇ ਨਹੀਂ ਪ੍ਰਾਪਤ ਹੁੰਦਾ। ਮਹਾਰਾਜ ਸਾਹਿਬ ਜੀ ਨੇ ਫਿਰ ਫਿਰ ਬਹੁਤੇ ਜੁਗਹਾਰੋ ਮਾਨਸ ਦੇਹ ਨਹੀਂ, ਨਾਨਕ ਕਹਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ, ਲੱਖ ਕਰੋਰੀ ਮਿਲਿਆ ਨਾ ਕਿਹੇ, ਲੱਖਾਂ ਰੁਪਏ ਕਰੋੜਾਂ ਰੁਪਏ ਖਰਚਣੇ ਕਰਕੇ ਮਨੁੱਖਾ ਜਨਮ ਨਹੀਂ ਪ੍ਰਾਪਤ ਹੋ ਸਕਦਾ। ਜਿਸੈ ਪ੍ਰਾਪਤ ਤੁਸੀਂ ਦੇ ਜਿਹਦੇ ਤੇ ਮਹਾਰਾਜ ਦੀ ਕਿਰਪਾ ਹੋਵੇ ਨੇ ਮਨੁੱਖਾ ਜਨਮ ਮਿਲਦਾ ਹੈ। ਸੋ ਇਸ ਜਨਮ ਨੂੰ ਮਨੁੱਖਾ ਜਨਮ ਤੁਹਾਨੂੰ ਜੋ ਪ੍ਰਾਪਤ ਹੋਇਆ 84 ਲੱਖ ਜੂਨ ਚੋਂ ਭਰਮਦਿਆਂ ਭਰਮਦਿਆਂ, ਇਹ ਜਨਮ ਨੂੰ ਵਿਸ਼ਾ ਰੂਪੀ ਜੂਏ 'ਚ ਆਪਣੇ ਨੂੰ ਨਾ ਹਾਰੋ, ਕੋ ਵੇਖਣ 'ਚ, ਕੋ ਸੁੰਘਣ ਵਿੱਚ, ਕੋ ਭੋਗਣ 'ਚ ਨਾ ਪਰਚਾਓ। ਇਹ ਜਨਮ ਅਮੋਲਕ ਮਿਲਿਆ ਹੈ, ਰਤਨ ਨਾਲੋਂ ਵੀ ਅਮੋਲਕ ਇਹ ਜਨਮ ਹੈ, ਇਸ ਨੂੰ ਜਿੱਤਣਾ ਕਰ ਗੁਰੂ ਸਾਹਿਬ ਜੀ ਫਰਮਾਉਂਦੇ ਹਨ। ਮਹਾਰਾਜ ਕਿਸ ਪ੍ਰਕਾਰ ਜਿੱਤਿਆ ਜਾਵੇ?
ਸਾਧ ਸੰਗਤ ਜਪ ਇਕ ਖਿਨਾ।
ਗੁਰੂ ਸਾਹਿਬ ਜੀ ਕਹਿੰਦੇ ਨੇ ਸਾਧ ਸੰਗਤ ਵਿੱਚ ਮਿਲ ਕੇ ਖਿਣ ਖਿਣ ਕਾਲ ਵਿੱਚ ਘਟ ਸ਼ਬਦ ਕਿਹਾ ਦੋ ਖਿਣ ਗੁਜ਼ਰ ਜਾਂਦੇ, ਇੰਨੇ ਥੋੜੇ ਟਾਈਮ ਦਾ ਨਾਮ ਹੈ, ਇੰਨਾ ਚਿਰ ਵੀ ਕਦੇ ਭੁਲਾ ਨਾ। ਸਤਸੰਗ ਦੇ ਵਿੱਚ Simran ਕਰ, ਚੇਤੇ ਕਰ ਉਸ ਪਰਮੇਸ਼ਰ ਦਾ, ਯਾਦ ਕਰ, ਇਹ ਮਨੁੱਖਾ ਜਨਮ ਤਾਂ ਜਿੱਤ ਸਕੇਗਾ।
ਰਹਾਉ। ਸੁਤ ਸੰਪਤ ਬਨਤਾ ਬਿਨੋਦ।
ਪੁੱਤਰ ਸਾਰੀਆਂ ਜੂਨਾਂ ਵਿੱਚ ਹੋ ਸਕਦੇ ਹੈ, ਸੰਪਤ ਭੂਤੀ ਵੀ ਪ੍ਰਾਪਤ ਹੋ ਸਕਦੀ ਹੈ। ਸੱਪ ਵੀ ਥੇਹਾਂ ਤੇ ਮਾਇਆ ਦੇ ਉੱਤੇ ਰਹਿੰਦੇ ਹਨਗੇ ਅਤੇ ਹਾਥੀ ਘੋੜੇ ਆਦਿਕਾਂ ਦੀ ਸਵਾਰੀਆਂ ਵੀ ਜਿਹੜੇ ਤਮਾਸ਼ੇ ਵਾਲੇ ਹੁੰਦੇ ਉਹਨਾਂ ਤੇ ਬਾਂਦਰਾਂ ਨੂੰ ਚੜਾ ਚੜਾ ਕੇ ਅਤੇ ਇਸ ਪ੍ਰਕਾਰ ਦੀਆਂ ਸੰਪਦਾ ਦੇ ਮਾਲਕ ਬਣੇ ਫਿਰਦੇ ਹਨ ਉਹ ਵੀ। ਅਤੇ ਹਾਥੀ ਘੋੜੇ ਆਦਿਕ ਸੰਪਤਾਂ ਤੇ ਬੰਤਾ ਇਸਤਰੀ ਆਦਿਕਾਂ ਦੇ ਬਨੋਦ ਜੋ ਕੌਂਤਕ ਉਤਸ਼ਾਹ ਹਨ।
ਛੋੜ ਗਏ ਬਹੁ ਲੋਗ ਭੋਗ।
ਬਹੁਤ ਸਾਰੇ ਬਥੇਰੇ ਲੋਕ ਭੋਗਾਂ ਨੂੰ ਭੋਗਦੇ ਹੋਏ ਇੱਥੋਂ ਛੱਡ ਕੇ ਚਲੇ ਗਏ, ਕੂਚ ਕਰਕੇ ਗਏ, ਕਿਸੇ ਦੇ ਨਾਲ ਕੋਈ ਪਦਾਰਥ ਨਹੀਂ ਗਿਆ ਹੈ, ਨਾ ਕੋਈ ਭੋਗ ਪਦਾਰਥ ਗਿਆ ਹੈ, ਨਾ ਕਿਸੇ ਨਾਲ ਕੋਈ ਸੰਬੰਧੀ ਲੋਕ ਗਿਆ ਹੈ।
ਹੈਵਰ ਗੈਵਰ ਰਾਜ ਰੰਗ।
ਹੈ ਘੋੜੇ ਜਿਹੜੇ ਵੈਸੇ ਦਰਿਆਈ ਘੋੜੇ ਇਹ ਸਵਾਰੀਆਂ ਕਰਨੀਆਂ, ਜਿਹੜਾ ਪਾਣੀ ਤੇ ਖੁਸ਼ਕੀ ਵਿੱਚ ਇੱਕੋ ਜਿਹਾ ਚੱਲ ਸਕੇ, ਇਹੋ ਜਿਹੇ ਘੋੜੇ ਜਿਹੜੇ ਦਰਿਆਈ ਸਨ। ਗੈਵਰ ਹਾਥੀ ਚਿੱਟੇ ਜਿਹੜੇ ਐਰਾਪਤ ਹਾਥੀ ਇੰਦਰ ਦੇ 14 ਰਤਨਾਂ ਵਾਲੇ ਹਾਥੀ ਨਿਕਲੇ ਜੋ ਉਹ ਚਿੱਟੇ ਹਾਥੀ ਸਨ ਜਿਹੜੇ।
ਰਾਜ ਰੰਗ।
ਅਤੇ ਰਾਜ ਦੀ ਪ੍ਰਾਪਤੀ ਹੋਣੀ, ਰੰਗ ਢੰਗ ਤਰੀਕੇ ਹੋਣੇ ਰਾਜਨੀਤੀ ਦੇ, ਰਾਜ ਕਰਨ ਦੇ, ਰਾਜ ਦੇ ਰੰਗ ਆਨੰਦ ਮਾਨਣੇ ਜਿਹੜੇ ਅਨੇਕ ਪ੍ਰਕਾਰ ਦੀਆਂ ਰਾਜਲੀਲਾ ਰਾਜਨ ਕੀ ਰਜਿਆ ਕਰਿਆ ਹੁਕਮ ਭਾਰਾ, ਇਹ ਜਿਹੇ ਰਾਜਾਂ ਦੇ ਢੰਗਾਂ ਵਿੱਚ ਕੌਂਤਕਾਂ 'ਚ ਲੱਗਾ ਰਿਹਾ, ਕਦੇ ਤਮਾਸ਼ੇ ਵੇਖ ਲਏ, ਕਦੇ ਸਿਨੇਮੇ ਵੇਖ ਲਏ।
ਤਿਆਗ ਚੱਲਿਓ ਹੈ ਮੂੜ ਨੰਗ।
ਇਹ ਐਸਾ ਬਸਮਝ ਪੁਰਖ ਹੈ, ਅੰਤ ਨੂੰ ਇਹ ਤਿਆਗ ਕੇ ਚੱਲਿਆ ਹੈ ਨਾ ਸਾਰਿਆਂ ਨੂੰ। ਇਹ ਮੂੜ ਹੀ ਰਹਿ ਗਿਆ ਪਰਮਾਰਥ ਤੋਂ ਬਗੈਰ, ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ। ਨੰਗਾ ਹੀ ਚੱਲਿਆ, ਬੇਪਤਾ ਹੋ ਕੇ ਚੱਲਿਆ, ਕੋਈ ਇੱਜ਼ਤ ਦੇ ਸਹਿਤ ਨਹੀਂ ਚੱਲਿਆ ਦੁਨੀਆ ਚੋਂ। ਨਾਂਗੇ ਪਾਵੋਂ ਤੇ ਗਏ ਜਿਨਕੇ ਲੱਖ ਕਰੋੜ।
ਚੋਆ ਚੰਦਨ ਦੇਹ ਫੂਲਿਆ।
ਜਿਹੜਾ ਚੁਆ ਚੁਆ ਕੇ ਚੰਨਣ ਅਤਰ ਕੱਢਣਾ ਹੈ ਅਤੇ ਇਸੇ ਪ੍ਰਕਾਰ ਚੋਆ ਲਾਲ ਚੰਨਣ ਆਦਿਕਾਂ ਨੂੰ ਲਾਉਣਾ ਹੈ, ਜਿਹੜਾ ਸਰੀਰ ਦੇ ਉੱਤੇ ਘਸਾਉਣਾ ਚੰਨਣ ਆਦਿਕਾਂ ਨੂੰ, ਤੇ ਦੇਹ ਦੇ ਉੱਤੇ ਫੁੱਲਾਂ ਆਦਿਕਾਂ ਦੀਆਂ ਮਾਲਾ ਪਾ ਕੇ ਫੁੱਲਿਆ ਫਿਰਨਾ ਦੇਹ 'ਚ ਕਿ ਮੇਰੇ ਵਰਗਾ ਸੁੰਦਰ ਕੋਈ ਸਰੀਰ ਨਹੀਂ, ਮੇਰੇ ਵਰਗਾ ਸੋਹਣਾ ਖੁਸ਼ਬੂਦਾਰ ਕਿਸੇ ਦੀ ਦੇਹ ਨਹੀਂ ਹੈ, ਕਿਉਂ ਫੁੱਲਿਆ ਫਿਰਦਾ ਜਵਾਨੀ ਦੇ ਮਾਣ ਵਿੱਚ।
ਸੋ ਤਨ ਧਰ ਸੰਗ ਰੂਲਿਆ।
ਉਹ ਸਰੀਰ ਭਾਈ ਜਿਹੜਾ ਮੱਖਣਾ ਨਾਲ ਪਾਲਿਆ ਸੀ, ਬੜਾ ਫੁੱਲਿਆ ਰਹਿੰਦਾ ਸੀ, ਉਹ ਸਰੀਰ ਮਿੱਟੀ ਦੇ ਨਾਲ ਤੂੰ ਰੋਲਿਆ ਗਿਆ। ਮਰ ਕੇ ਜੇ ਚਿਖਾ 'ਚ ਰੱਖਿਆ ਗਿਆ ਤਾਂ ਵੀ ਖਾਕ ਹੀ ਬਣ ਗਿਆ, ਜੇ ਕਬਰ 'ਚ ਪੈ ਗਿਆ ਤਾਂ ਵੀ ਧਰਤੀ ਨਾਲ ਹੀ ਰਲਾਇਆ ਗਿਆ ਹੈ।
ਮੋਹਿ ਮੋਹਿਆ ਜਾਣੈ ਦੂਰ ਹੈ।
ਇਹ ਦੇਖੋ, ਪਦਾਰਥਾਂ ਦੇ ਮੋਹ 'ਚ ਮੋਹਿਆ ਹੋਇਆ, ਸਰੀਰਾਂ ਦੇ ਮੋਹ 'ਚ ਮੋਹਿਆ ਹੋਇਆ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ ਨੂੰ ਦੂਰ ਜਾਣਦਾ ਕਿ ਉਹ ਕੌਣ ਕਦੋਂ ਵੇਖਦਾ ਮੇਰੇ ਤਾਈਂ।
ਕਹੋ ਨਾਨਕ ਸਦਾ ਹਦੂਰ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਤਾਂ ਸਦਾ ਹਦੂਰ ਹੈ, ਨੇੜੇ ਤੋਂ ਨੇੜੇ ਹੈ। ਸੋ ਉਸ ਨੂੰ ਨੇੜੇ ਜਾਣੋ। ਇਹ ਮੋਹ ਦਾ ਮੋਹਿਆ ਮੌਤ ਨੂੰ ਦੂਰ ਜਾਣਦਾ ਹੈ। ਅੰਤ ਦਾ ਸਮਾਂ ਗੁਰੂ ਸਾਹਿਬ ਜੀ ਕਹਿੰਦੇ ਹਰ ਵਕਤ ਨੇੜੇ ਹੈ, ਇਹਦੇ ਮਿਰਤ ਹਸੇ ਸਿਰ ਉੱਪਰੇ, ਪਸ਼ੂਆ ਨਹੀਂ ਬੂਝੈ, ਬਾਲ ਸਾਧ ਹੰਕਾਰ ਮੈਂ ਮਰਨਾ ਨਹੀਂ ਸੂਝੈ। ਇਸ ਪ੍ਰਕਾਰ ਮੋਹ ਦਾ ਮੋਹਿਆ ਹੋਇਆ ਵਾਹਿਗੁਰੂ ਨੂੰ ਦੂਰ ਜਾਣੀ ਬੈਠਾ ਹੈ। ਉਹ ਇਹਦੇ ਸਾਰਿਆਂ ਕਾਲੀਆਂ ਕਰਤੂਤਾਂ ਨੂੰ ਜਾਣਨ ਵਾਲਾ ਅਤਿਅੰਤ ਹਦੂਰ ਨੇੜੇ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਜਾਣ ਕੇ ਔਗਣਾਂ ਤੋਂ ਬਾਜ ਆ ਜਾਓ, ਚੰਗੇ ਗੁਣਾਂ ਨੂੰ ਧਾਰਨ ਕਰਕੇ ਆਪਣਾ ਜੀਵਨ ਉੱਚਾ ਕਰਕੇ ਮਹਾਰਾਜ ਦੀ ਭਗਤੀ ਕਰੋ, ਤਾਂ ਭਾਈ ਮਨੁੱਖਾ ਜਨਮ ਨੂੰ ਜਿੱਤੋਗੇ ਤੁਸੀਂ।
ਗਉੜੀ ਮਹੱਲਾ ਪੰਜਵਾ। ਮਨ ਧਰ ਤਰਬੇ ਹਰ ਨਾਮ ਨੂੰ।
ਇਹ ਮੇਰੇ ਪਿਆਰੇ ਮਨਾ, ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਧਾਰਨ ਕਰ, ਇਹ ਦਿਲ 'ਚ ਧਾਰਨ ਕਰ ਲੈ। ਉਪਦੇਸ਼ ਸਾਡਾ ਤਰਬੇ ਹਰ ਨਾਮ ਨੂੰ, ਹਰੀ ਦੇ ਨਾਮਾਂ ਕਰਕੇ ਤਰਨਾ ਹੋਵੇਗਾ। ਜੋ ਕਿਸੇ ਨੂੰ ਤਰਨਾ ਕੀਤਾ ਹਰੀ ਦੇ ਨਾਮ ਨਹੀਂ ਤਾਰਨਾ ਕੀਤਾ ਹੈ। ਨਾਮ ਨੂੰ ਧਾਰਨ ਕਰ ਜੇ ਤੂੰ ਤਰਨਾ ਸੰਸਾਰ ਸਮੁੰਦਰ ਤੋਂ।
ਸਾਗਰ ਲਹਿਰ ਸੰਸਾ ਸੰਸਾਰ।
ਸਾਗਰ ਸੰਸਾਰ, ਸਾਗਰ
ਸਾਗਰ ਲਹਿਰ ਸੰਸਾ ਸੰਸਾਰ।
ਇਹ ਸੰਸਾਰ ਹੈ ਸਮੁੰਦਰ ਦੀ ਨਿਆਈ, ਇਹਦੇ ਚ ਜਿਹੜੇ ਸੰਸੇ ਲਹਿਰਾਂ ਹਨਗੀਆਂ, ਸੰਸਾਰ ਸਾਗਰ ਲੈ ਸੰਸਾ ਲਹਿਰ, ਸੰਸਾਰ ਸਮੁੰਦਰ ਦੀ ਨਿਆਈ ਹੈ। ਇਹ ਵਿੱਚ ਸਮੁੰਦਰ ਚ ਲਹਿਰਾਂ ਹੁੰਦੀਆਂ, ਜਿਹੜੇ ਸੰਸੇ ਹੈ ਇਹ ਲਹਿਰਾਂ ਉੱਠ ਰਹੀਆਂ ਹਨ ਅਨੇਕ ਪ੍ਰਕਾਰ ਦੇ।
ਗੁਰ ਬੋਹਿਥ ਪਾਰ ਗ੍ਰਾਮ ਨੂੰ।
ਸਤਿਗੁਰੂ ਸਾਹਿਬ ਜੀ ਦੇ ਪਾਸ ਨਾਮ ਰੂਪੀ ਜਹਾਜ਼ ਹੈ, ਉਹ ਗ੍ਰਾਮ ਸਮੂਹ ਸੰਸਾਰ ਨੂੰ ਪਾਰ ਕਰਨ ਵਾਸਤੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾਉਣ ਵਾਲਾ ਸਤਿਗੁਰੂ ਮਹਾਰਾਜ ਸਾਹਿਬ ਦਾ ਗ੍ਰਾਮ ਸਮੂਹ ਸੰਸਾਰ ਤੋਂ ਪਾਰ ਕਰਨ ਵਾਲੇ ਦੇ ਪਾਸ, ਸਤਿਗੁਰਾਂ ਦੇ ਪਾਸ ਨਾਮ ਦਾ ਜਹਾਜ਼ ਹੈ।
ਰਹਾਉ ਕਲ ਕਾਲਖ ਅੰਧਿਆਰੀਆ।
ਇਹ ਜਿਹੜੀ ਕਲਯੁਗ ਦੀ ਕਿਰਿਆ ਹੈ, ਇਹ ਸਭ ਸਮਝੀ ਕਾਲਖ ਪਾਪ ਕਰਨੇ ਆ ਜਿਹੜੇ, ਇਹ ਅੰਧੇਰੀ ਰਾਤ ਹੈ ਪਈ ਹੋਈ। ਸੋ ਰਾਤ ਨੇ ਕਾਲੀਆਂ ਕਰਤੂਤਾਂ ਕਰਦਾ ਰਹਿੰਦਾ, ਮੰਦ ਕਰਮ ਕਰਦਾ ਰਹਿੰਦਾ। ਕਲਯੁਗ ਜਿਹੜੇ ਪਾਪ ਕਰਨੇ ਆ, ਕਲ ਕਾਲਖ ਬੇਤਾਲ, ਇਹਦੇ ਨਾਲ ਭੂਤ ਹੋ ਰਹੇ ਆ, ਸਾਰੇ ਲੋਕ ਪ੍ਰੇਤ ਬਣ ਰਹੇ ਹਨ। ਇਸ ਪ੍ਰਕਾਰ ਕਲ ਕਾਲਖ ਅੰਧਿਆਰੀਆ ਅਵਸਥਾ ਰੂਪੀ ਰਾਤ ਹੀ ਹੋ ਰਹੀ ਹੈ।
ਗੁਰ ਗਿਆਨ ਦੀਪਕ ਉਜਿਆਰੀਆ।
ਸਤਿਗੁਰੂ ਸਾਹਿਬ ਦੇ ਪਾਸ ਗਿਆਨ ਰੂਪੀ ਦੀਵਾ ਹੈ, ਉਜਿਆਰੀਆ ਪ੍ਰਕਾਸ਼ ਕਰਨ ਵਾਲਾ। ਕਲਯੁਗ ਦੀ ਜਿਹੜੀ ਕਿਰਿਆ ਹੈ, ਇਸ ਪਾਪਾਂ ਤੋਂ, ਅੰਧੇਰਿਆਂ ਤੋਂ ਬਚਣ ਵਾਸਤੇ ਚਾਨਣ ਕਰਨ ਵਾਲੇ ਅਪਰੋਖ ਗਿਆਨ ਦਾਤੇ ਗੁਰੂ ਸਾਹਿਬ ਜੀ ਹੈ।
ਉਹਨਾਂ ਦੇ ਪਾਸ ਗਿਆਨ ਰੂਪੀ ਦੀਵਾ ਉਜਿਆਰੀਆ ਪ੍ਰਕਾਸ਼ ਕਰਨ ਵਾਲਾ, ਹਨੇਰੇ ਨੂੰ ਮੇਟ ਕੇ ਕੋਟ ਸੂਰ ਨਾਨਕ ਪ੍ਰਕਾਸ਼ ਦਾ ਚਾਨਣ ਪਾਉਣਾ ਕਰੋ।
ਬਿਖ ਬਿਖਿਆ ਪਸਰੀ ਅਤ ਘਨੀ,
ਇਹ ਭਾਈ ਵਿਸ਼ਿਆਂ ਦੀ ਜਿਹੜੀ ਵਿਹ ਹੈ, ਵਿਖ ਮਾਇਆ ਦੀ ਵਿਹ ਹੈ ਜਿਹੜੀ ਸ਼ਬਦ ਸਪਰਸ਼ ਰੂਪ ਰਸਗੰਧ, ਇਹ ਬੜੀ ਭਾਰੀ ਪਸਰੀ ਫੈਲੀ ਹੋਈ ਹੈ ਸਾਰਿਆਂ ਥਾਵਾਂ 'ਚ ਅਤਿਅੰਤੀ।
ਉਬਰੇ ਜਪ ਜਪ ਹਰ ਗੁਣੀ।
ਜਿਨ੍ਹਾਂ ਗੁਣੀਆਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਗੁਣੀ ਸੰਤਾਂ ਜਨਾਂ ਦੇ ਨਾਲ ਮਿਲ ਕੇ, ਗਿਆਨਵਾਨਾਂ ਨਾਲ ਮਿਲ ਕੇ, ਹਰੀ ਦੇ ਗੁਣੀ ਹਰੀ ਦੇ ਗਿਆਨ ਵਾਲੇ ਹੋ ਕੇ ਪਰਮੇਸ਼ਰ ਦਾ ਨਾਮ ਜਪ ਜਪ ਕੇ ਉੱਭਰ ਗਏ ਹਨ, ਬਚ ਗਏ ਹਨ।
ਮਤਵਾਰੂ ਮਾਇਆ ਸੋਇਆ,
ਇਹ ਜੀਵ ਮਤਵਾਲੋ ਕਮਲਾ ਹੋਇਆ ਹੈ, ਮਾਇਆ ਰੂਪੀ ਸ਼ਰਾਬ ਪੀ ਕੇ ਮਤਵਾਲੋ ਮਸਤਾਨਾ ਹੋਇਆ ਹੈ, ਪਾਗਲ ਹੋਇਆ ਹੈ, ਮਾਇਆ ਵਿੱਚ ਹੀ ਸੁੱਤਾ ਪਿਆ ਹੈ।
ਗੁਰ ਭੇਟਤ ਭ੍ਰਮ ਭਉ ਖੋਇਆ।
ਸਤਿਗੁਰੂ ਸਾਹਿਬ ਜੀ ਨਾਲ ਜੋ ਪੁਰਖ ਮਿਲੇ ਹੈ, ਉਹਨਾਂ ਦਾ ਧਰਮ ਭੈ ਸੱਚੇ ਪਾਤਸ਼ਾਹ ਨੇ ਖੋ ਦਿੱਤਾ, ਮੇਟ ਦਿੱਤਾ ਹੈ। ਜੰਮਣ ਮਰਨ ਦਾ ਭਉ ਵੀ ਤੇ ਧਰਮ ਵੀ ਭੇਸ ਰੂਪ ਦਾ।
ਕਹੋ ਨਾਨਕ ਏਕ ਧਿਆਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇੱਕ ਦ્વੈਤ ਰੂਪ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ।
ਘਟ ਘਟ ਨਦਰੀ ਆਇਆ।
ਸਾਰਿਆਂ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਪਰਮੇਸ਼ਰ ਦੀ ਦ੍ਰਿਸ਼ਟੀ 'ਚ ਆ ਗਿਆ, ਦਿਵ ਦ੍ਰਿਸ਼ਟੀ ਜਾਗ ਪਈ ਹੈ।
ਗਉੜੀ ਮਹੱਲਾ ਪੰਜਵਾ। ਦੀਵਾਨ ਹਮਾਰੋ ਤੁਹੀ ਏਕ,
ਹੇ ਪਰਮੇਸ਼ਰ, ਸਾਡਾ ਦੀਵਾਨ ਆਸਰਾ ਤੂੰ ਇੱਕੋ ਆਪ ਹੀ ਹੈ। ਸਾਧ ਸੰਗਤ ਰੂਪੀ ਦੀਵਾਨ ਵੀ ਸਾਡਾ ਆਸਰਾ ਹੈ ਅਤੇ ਲੋਕ ਪਰਲੋਕ ਦਾ ਦੀਵਾਨ ਆਸਰਾ ਤੂੰ ਹੀ ਹੈ ਸੱਚੇ ਪਾਤਸ਼ਾਹ।
ਸੇਵਾ ਥਾਰੀ ਗੁਰ ਹੈ ਟੇਕ।
ਤੁਹਾਡੀ ਸੇਵਾ ਕਰਨੀ ਗੁਰੂ ਸਾਹਿਬ ਜੀ ਨੇ ਦਿੱਤੀ ਹੈ। ਗੁਰੂ ਸਾਹਿਬ ਦੀ ਓਟ ਰੱਖਦੇ ਹਿਰਦੇ 'ਚ ਆਪ ਦੀ ਸੇਵਾ ਭਗਤੀ ਕਰਦੇ ਹਾਂ।
ਰਹਾਉ ਅਨਕ ਜੁਗਤ ਨਹੀਂ ਪਾਇਆ,
ਹੋਰ ਅਨੇਕਾਂ ਜੁਗਤੀਆਂ ਲੋਕ ਜਾਣਦੇ ਆ, ਕਿਸੇ ਨੂੰ ਪਰਮੇਸ਼ਰ ਦੀ ਪ੍ਰਾਪਤੀ ਜੁਗਤੀਆਂ ਕਰਕੇ ਨਹੀਂ ਕੀਤੀ ਹੈ।
ਗੁਰ ਚਾਕਰ ਲੈ ਲਾਇਆ।
ਜਿਨ੍ਹਾਂ ਨੂੰ ਗੁਰੂ ਸਾਹਿਬ ਨੂੰ ਚਾਕਰ ਨੌਕਰ ਲਾ ਲਿਆ ਨੇ ਭਗਤੀ ਵਿੱਚ ਚਾਅ ਨਾਲ ਕਰਨ ਰੂਪ ਹੋ, ਉਹ ਚਾਕਰ ਜਿਵੇਂ ਚਾਕਰ ਹੁਕਮ ਮੰਨਦਾ ਹੈ, ਇਉਂ ਗੁਰਾਂ ਦਾ ਹੁਕਮ ਮੰਨ ਕੇ ਉਹਨਾਂ ਪਰਮੇਸ਼ਰ ਨੂੰ ਪਾ ਲਿਆ, ਲੈ ਕੇ ਆਪਦੀ ਸ਼ਰਨ ਚ ਲਾ ਲਿਆ ਗੁਰੂ ਸਾਹਿਬ ਜੀ ਨੂੰ ਭਗਤੀ ਰੂਪ ਚਾਕਰੀ ਚ।
ਮਾਰੇ ਪੰਚ ਦਿਖਾ ਦੀਆ,
ਸਤਿਗੁਰੂ ਜੀ ਨੂੰ ਪੰਜ ਜਿਹੜੇ ਵਿਖਾਦੀ ਝਗੜਾਲੂ ਸਨਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਵਿਖਾਦੀਆ ਵਿਸ਼ਿਆਂ ਨੂੰ ਅਦਨ ਕਰਨ ਵਾਲੇ, ਖਾਣ ਵਾਲੇ ਜਿਹੜੇ ਸਨ, ਰਾਤ ਨੇ ਵਿਸ਼ਿਆਂ ਦੇ ਭੋਗਾਂ ਨੂੰ ਚੰਗਾ ਸਮਝਦੇ ਸੀ ਇੰਦਰੀਏ, ਇਹਨਾਂ ਪੰਜਾਂ ਵਿਸ਼ਿਆਂ ਨੂੰ ਤੇ ਕਾਮ ਕ੍ਰੋਧ ਆਦਿਕਾਂ ਨੂੰ ਸਾਰੇ ਝਗੜਾਲੂਆਂ ਨੂੰ ਮਾਰ ਦਿੱਤਾ ਮਹਾਰਾਜ ਨੇ।
ਗੁਰ ਕਿਰਪਾ ਤੇ ਦਲ ਸਾਧਿਆ।
ਆਸਰੀ ਸੰਪਦਾ ਜਿੰਨਾ ਦਲ ਸੀ ਕਾਮ ਆਦਿਕਾਂ ਦਾ, ਮੋਹ ਆਦਿਕਾਂ ਦਾ, ਸਤਿਗੁਰਾਂ ਦੀ ਕਿਰਪਾ ਕਰਕੇ ਸਾਧ ਲਿਆ, ਜਿੱਤ ਲਿਆ ਹੈ।
ਬਖਸ਼ੀਸ ਵਜੋ ਮਿਲ ਏਕ ਨਾਮ,
ਜਿਹੜਾ ਸੂਰਮਾ ਸਾਧ ਸੰਗਤ ਜੀ ਦਲ ਨੂੰ ਜਿੱਤ ਲਵੇ, ਉਸਦੇ ਤਾਈਂ ਕਰਨਲ ਜਰਨਲ ਅਤੇ ਇਸੇ ਤਰ੍ਹਾਂ ਮੇਜਰ ਪੁਣੇ ਦੇ ਉਹਨੂੰ ਵੱਡਾ ਭਾਰੀ ਬਣਾਉਣ ਦੇ, ਕਮਾਂਡਰ ਬਣਾਉਣ ਦੇ ਉਹਨਾਂ ਨੂੰ ਬਿੱਲੇ ਮਿਲਦੇ ਹੈ ਤੇ ਬਖਸ਼ਿਸ਼ਾਂ ਮਿਲਦੀਆਂ, ਤਨਖਾਹ ਤੋਂ ਵੱਖਰੀ ਜਿਹੜੀ ਮਿਲਣੀ ਉਹ ਬਖਸ਼ੀਸ਼ ਹੁੰਦੀ ਹੈ। ਸੋ ਮਹਾਰਾਜ ਕਹਿੰਦੇ ਬਖਸ਼ੀਸ਼ ਵਜੋਂ ਮਿਲੇ ਇੱਕ ਨਾਮ। ਸੱਚੇ ਪਾਤਸ਼ਾਹ ਵੱਲੋਂ ਜਿਹੜਾ ਤਨਖਾਹ ਮਿਲਣੀ ਹੈ ਉਹ ਵੀ ਇੱਕ ਨਾਮ ਦੀ ਸੱਚੇ ਪਾਤਸ਼ਾਹ ਸਾਡੇ ਤਾਈਂ ਬਖਸ਼ਿਸ਼ ਕਰੋ। ਵਜੋਂ ਨਾਮ ਤਨਖਾਹ ਦਾ ਹੈ, ਰੋਜ਼ਾਨਾ 2-4 ਮਹੀਨੇ ਦਾ, 6 ਮਹੀਨੇ ਦਾ, ਅਤੇ ਬਖਸ਼ੀਸ਼ ਹੈ, ਬਖਸ਼ਿਸ਼ ਤਨਖਾਹ ਤੋਂ ਵੱਧ ਦੇਣੀ। ਸੋ ਪ੍ਰਸੰਨ ਹੋ ਕੇ ਜਿਹੜੀ ਬਖਸ਼ੀਸ਼ ਕਰਨੀ ਹੈ ਮਹਾਰਾਜ ਸਾਹਿਬ ਨੇ, ਇਹ ਵੀ ਮਹਾਰਾਜ ਇੱਕ ਨਾਮ ਦੀ ਮਿਲੇ ਸਾਨੂੰ। ਤੇ ਵਜੋਂ ਜਿਹੜੀ ਤਨਖਾਹ ਸਾਨੂੰ ਦੇਣੀ ਹੈ, ਤਨਖਾਹ ਦੇਣੀ ਵੀ ਇੰਨਾ ਚਿਰ ਜਿਉਂਗੇ, ਇੰਨਾ ਚਿਰ ਸੁਖ ਭੋਗੋਗੇ, ਇੰਨੇ ਸਾਹ ਲਓਗੇ, ਇਹ ਵੀ ਸਾਨੂੰ ਇੱਕ ਨਾਮ ਦੀ ਮਿਲੇ, ਬਖਸ਼ਿਸ਼ ਕਰੋ।
ਸੂਖ ਸਹਿਜ ਆਨੰਦ ਬਿਸਰਾਮ।
ਇਹ ਸੱਚੇ ਪਾਤਸ਼ਾਹ ਸੁਖ ਸਹਿਜ, ਸਹਿਜ ਅਚੁੱਤ ਸੁਖ ਰੂਪ ਜੋ ਪਰਮੇਸ਼ਰ ਆਪ ਹੈ ਤੂੰ, ਆਪ ਦੇ ਆਨੰਦ ਸਰੂਪ ਵੀ ਸਾਡਾ ਵਿਸਰਾਮ ਹੋਵੇ। ਸਹਿਜੇ ਸੁਖ ਅਚੁੱਤ ਸੁਖ ਰੂਪ ਹੈ ਤੂੰ, ਗਿਰਨ ਤੋਂ ਰਹਿਤ ਸੁਖ ਹੈ ਤੂੰ, ਕਦੇ ਗਿਰਨ ਵਾਲਾ ਤੇਰਾ ਆਨੰਦ ਨਹੀਂ ਹੈ। ਉਸ ਆਨੰਦ ਸਰੂਪ ਜਿੱਥੇ ਆਨ ਦੁਐਤ ਤੋਂ ਅਨਰਹਿਤ ਹੋਈਏ, ਐਸੇ ਸਰੂਪ ਸਾਡਾ ਵਿਸਰਾਮ ਹੋਵੇ। ਮਨ ਬਾਣੀ ਸਰੀਰ ਕਰਕੇ ਮਹਾਰਾਜ ਸਹਿਜ ਸੁਖ ਦੇ ਵਿੱਚ ਆਨੰਦ ਸਰੂਪ ਵਿੱਚ ਵਿਸਰਾਮ ਹੋਵੇ।
ਪ੍ਰਭ ਕੇ ਚਾਕਰ ਸੇ ਭਲੇ।
ਜੋ ਵਾਹਿਗੁਰੂ ਦੇ ਇਸ ਪ੍ਰਕਾਰ ਦੇ ਭਗਤ ਰੂਪੀ ਚਾਕਰ ਬਣੇ ਸੇ ਤਿੰਨਾਂ ਲੋਕਾਂ 'ਚ ਭਲੇ ਹਨ।
ਨਾਨਕ ਤਿਨ ਮੁਖ ਊਜਲੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਲੋਕ ਪਰਲੋਕ ਉਜਲ ਮੁਖ ਹਨ, ਸਦਾ ਦੁਨੀਆ ਦੇ ਵਿੱਚ ਸ਼ੋਭਾ ਪਾਉਂਦੇ ਹਨ ਲੋਕ ਪਰਲੋਕ ਵਿੱਚ।